ਕਿ ਮੋਦੀ ਤੇ ਉਹਦੀ ਯੋਗੀ ਸਰਕਾਰ ਜਿਹੜੀ ਹੈ, ਦੇਸ਼ ਦੇ ਵਿੱਚ ਡਾਕਟਰ ਭੀਮ ਰਾਓ ਜੀ ਦੇ ਦਿੱਤੇ ਸੰਵਿਧਾਨ ਨੂੰ, ਦੇਸ਼ ਦੇ ਵਿੱਚ ਲੋਕਤੰਤਰ, ਆਜ਼ਾਦੀ ਤੋਂ ਬਾਅਦ ਆਏ ਲੋਕਤੰਤਰ ਦਾ ਘਾਣ ਕਰਕੇ ਉਹ ਡਿਕਟੇਟਰਸ਼ਾਹੀ ਰਾਜ ਕਰਨਾ ਚਾਹੁੰਦੇ ਨੇ, ਉਹ ਹਿਟਲਰੀ ਰਾਜ ਕਰਨਾ ਚਾਹੁੰਦੇ ਨੇ, ਉਹ ਚਾਈਨਾ ਵਰਗਾ ਰਾਜ ਕਰਨਾ ਚਾਹੁੰਦੇ ਨੇ। ਕਿਸਾਨਾਂ ਦੇ ਇਸ ਸੰਘਰਸ਼ ਨੂੰ ਕੁਚਲਣ ਦੇ ਲਈ ਬਣਾਈ ਗਈ ਮੋਦੀ ਤੇ ਯੋਗੀ ਸਰਕਾਰ ਦੀ ਨੀਤੀ ਦੇ ਖਿਲਾਫ ਬਣਿਆ ਹੈ। ਜਿਹੜੀ ਵੀਡੀਓ ਸਾਹਮਣੇ ਆਈ, ਉਹਦੇ ਵਿੱਚ ਸਪਸ਼ਟ ਹੋ ਗਿਆ ਔਰ ਉਹਨਾਂ ਦੇ ਪੀਐਸਓ ਤੇ ਡਰਾਈਵਰ ਜਿਹੜੇ ਸੀਗੇ, ਉਹਨਾਂ ਨੇ ਵੀ ਦੱਸ ਦਿੱਤਾ ਕਿ ਉਹਨਾਂ ਦਾ ਬੇਟਾ ਸੀ, ਜਿਹਦੇ ਕੋਲ ਆਪਣੇ ਵੈਪਨ ਸੀਗੇ, ਜਿਹਦੇ ਨਾਲ ਉਹਨਾਂ ਨੇ ਗੋਲੀਆਂ ਚਲਾਈਆਂ। ਮੈਨੂੰ ਇਸ ਤਰ੍ਹਾਂ ਲੱਗਦਾ ਕਿ ਇਦੋਂ ਵੱਡਾ ਕਰੂਰਤਾ ਵਾਲਾ ਕਦਮ ਕੋਈ ਨਹੀਂ ਹੋ ਸਕਦਾ। ਜਾਂ ਤਾਂ ਆਪਾਂ ਨੇ ਦੇਖਿਆ ਸੀਗਾ ISISI ਜਿਹੜਾ ਉਹ ਇਸ ਤਰ੍ਹਾਂ ਦੇ ਕਰੂਰ ਕੰਮ ਕਰਿਆ ਕਰਦੀ ਸੀ ਵੀ ਬੰਦਾ ਬਿਠਾਇਆ, ਉਹਦੀ ਗਰਦਨ ਲਾਹਤੀ। ਜਾਂ ਦੇਖਦੇ ਸੀ ਤਾਲਿਬਾਨ ਇਹੋ ਜਿਹਾ ਕੰਮ ਕਰਦੇ ਨੇ ਕਿ ਜਿਹਨੂੰ ਰੱਖ ਕੇ ਉਹਦੇ ਸਿਰ 'ਚ ਗੋਲੀ ਮਾਰਤੀ ਜਾਂ ਜਿੱਥੇ ਮਰਜ਼ੀ ਉਹਨੂੰ ਦੈੜਤਾ। ਇਦਾਂ ਦਾ ਕਰੂਰਤਾ ਦਾ ਕਦਮ ਇੱਕ ਰਾਜ ਗ੍ਰਹਿ ਮੰਤਰੀ ਦਾ ਬੇਟਾ ਕਰੇ ਔਰ ਮੈਂ ਸਮਝਦਾ ਕਿ ਅਜੇ ਤੱਕ ਉਹ ਰਾਜ ਗ੍ਰਹਿ ਮੰਤਰੀ ਆਪਣੇ ਪਦ ਤੇ ਬੈਠਾ ਰਵੇ ਔਰ ਪ੍ਰਧਾਨ ਮੰਤਰੀ ਉਹਨੂੰ ਬਰਖਾਸਤ ਨਾ ਕਰੇ, ਇਦੋਂ ਸ਼ਰਮਸ਼ਾਰ ਗੱਲ ਸਾਡੇ ਲੋਕਤੰਤਰ ਦੇ ਵਿੱਚ ਨਹੀਂ ਹੋ ਸਕਦੀ। ਦੇਖੋ, ਜਿਹੜੀ lakhimpur ਖੀਰੀ ਦੇ ਵਿੱਚ ਇੱਕ ਬਹੁਤ ਮੰਦਭਾਗੀ ਘਟਨਾ ਹੋਈ, ਜਿਹਦੇ ਵਿੱਚ ਕਿ ਹਿੰਦੁਸਤਾਨ ਦੇ ਰਾਜ ਗ੍ਰਹਿ ਮੰਤਰੀ ਦੇ ਬੇਟੇ ਨੇ ਸ਼ਰੇਆਮ ਇੱਕ ਇਹੋ ਜਿਹਾ ਘਿਨਾਉਣਾ ਕੰਮ ਕੀਤਾ ਜਿਹੜਾ ਕਿ ਦੁਨੀਆ ਦੇ ਇਤਿਹਾਸ ਦੇ ਵਿੱਚ ਮੈਂ ਸਮਝਾਂਗਾ ਕਿ ਜਲਿਆਂਵਾਲੇ ਬਾਗ ਤੋਂ ਬਾਅਦ ਜੇ ਕਿਤੇ ਕਿਸੇ ਨੇ ਕੋਈ ਇਹੋ ਜਿਹਾ ਮੈਸਕਰ ਕੀਤਾ ਆ ਤਾਂ ਮੇਰੇ ਖਿਆਲ ਸੱਤਾ ਦੇ ਨਸ਼ੇ ਦੇ ਵਿੱਚ ਉਹ ਇਹ ਹੋਇਆ ਔਰ ਇਹਦੀ ਜਿੰਨੀ ਨਿੰਦਾ ਕੀਤੀ ਜਾਵੇ ਉਨੀ ਘੱਟ ਹੈ। ਔਰ ਉਹਦੇ ਤਹਿਤ ਜੋ ਇੱਕ ਰੋਸ ਪੂਰੇ ਦੁਨੀਆ ਦੇ ਵਿੱਚ, ਪੂਰੇ ਦੇਸ਼ ਦੇ ਵਿੱਚ ਕਿਸਾਨਾਂ ਦੇ ਇਸ ਸੰਘਰਸ਼ ਨੂੰ ਕੁਚਲਣ ਦੇ ਲਈ ਬਣਾਈ ਗਈ ਮੋਦੀ ਤੇ ਯੋਗੀ ਸਰਕਾਰ ਦੀ ਨੀਤੀ ਦੇ ਖਿਲਾਫ ਬਣਿਆ ਹੈ। ਉਸ ਰੋਸ ਦੇ ਤਹਿਤ ਅੱਜ ਸਾਡੇ ਪ੍ਰਧਾਨ ਸਾਹਿਬ, ਸਮੁੱਚੀ ਪੰਜਾਬ ਕਾਂਗਰਸ ਜਿਹੜੀ ਹੈਗੀ ਹੈ, ਉਹਨਾਂ ਨੇ ਇੱਕ ਆਹਵਾਨ ਦਿੱਤਾ ਸੀਗਾ ਕਿ ਅਸੀਂ ਜੋ ਅੱਜ ਪੰਜਾਬ ਦੇ ਵਿੱਚੋਂ ਵੱਡੇ ਕਾਫਲੇ ਦੇ ਨਾਲ ਜਿਹੜਾ ਹੈਗਾ ਆ lakhimpur ਖੀਰੀ ਦੇ ਵੱਲ ਨੂੰ ਕੂਚ ਕੀਤਾ ਜਾਊਗਾ, ਜੇ ਉਹਨਾਂ ਦੇ ਜਿਹੜੇ ਕੰਸਰਨ ਨੇ ਉਹਨਾਂ ਨੂੰ ਨਾ ਕੀਤਾ ਗਿਆ। ਅੱਜ ਤੋਂ 3 ਦਿਨ ਪਹਿਲਾਂ ਸਾਡੇ ਪ੍ਰਧਾਨ ਸਾਹਿਬ ਨੇ ਕਿਹਾ ਸੀਗਾ, ਜਿਸ ਦੇ ਤਹਿਤ ਸਰਕਾਰ ਨੇ ਜਿੱਥੇ ਉਹਨਾਂ ਦੇ ਉੱਤੇ ਪਰਚੇ ਦਰਜ ਕੀਤੇ ਨੇ ਔਰ ਨਾਲ ਦੀ ਨਾਲ ਇਹ ਮੰਗ ਕੀਤੀ ਗਈ ਸੀ ਕਿ ਉਹਨਾਂ ਦੇ ਬੇਟੇ ਨੂੰ ਗ੍ਰਿਫਤਾਰ ਕੀਤਾ ਜਾਵੇ, ਕਿਉਂਕਿ ਪਹਿਲਾਂ ਉਹਨਾਂ ਦੇ ਜਿਹੜੇ ਰਾਜ ਗ੍ਰਹਿ ਮੰਤਰੀ ਨੇ ਇੱਕ ਬਿਆਨ ਦਿੱਤਾ ਸੀਗਾ ਕਿ ਉਹਨਾਂ ਦਾ ਬੇਟਾ ਉਹਦੇ ਵਿੱਚ ਹਾਜ਼ਰ ਨਹੀਂ ਸੀ, ਪਰ ਜਿਹੜੀ ਵੀਡੀਓ ਸਾਹਮਣੇ ਆਈ ਉਹਦੇ ਵਿੱਚ ਸਪਸ਼ਟ ਹੋ ਗਿਆ ਔਰ ਉਹਨਾਂ ਦੇ PSO ਤੇ ਡਰਾਈਵਰ ਜਿਹੜੇ ਸੀਗੇ ਉਹਨਾਂ ਨੇ ਵੀ ਦੱਸ ਦਿੱਤਾ ਕਿ ਉਹਨਾਂ ਦਾ ਬੇਟਾ ਸੀ ਜਿਹਦੇ ਕੋਲ ਆਪਣੇ ਵੈਪਨ ਸੀਗੇ, ਜਿਹਦੇ ਨਾਲ ਉਹਨਾਂ ਨੇ ਗੋਲੀਆਂ ਚਲਾਈਆਂ, ਗੋਲੀਆਂ ਮਾਰੀਆਂ ਗਈਆਂ ਔਰ ਉਦੋਂ ਬਾਅਦ ਉਹ ਉੱਥੋਂ ਗੋਲੀਆਂ ਚਲਾਉਂਦਾ ਹੋਇਆ ਦੌੜ ਗਿਆ। ਸੋ ਉਹਦੀ ਗ੍ਰਿਫਤਾਰੀ ਔਰ ਜਿਹੜਾ ਰਾਜ ਗ੍ਰਹਿ ਮੰਤਰੀ ਹੈ ਉਹਦੇ ਅਸਤੀਫੇ ਦੀ ਮੰਗ ਨੂੰ ਲੈ ਕੇ ਇਹ ਜਿਹੜਾ ਹੈਗਾ ਆ ਬਹੁਤ ਵੱਡਾ
ਪਰ ਵੀਡੀਓ ਇੰਨੀ ਵਾਇਰਲ ਹੋ ਚੁੱਕੀ ਹੈ, ਹਲੇ ਤੱਕ ਕੁਝ ਕਾਨੂੰਨੀ ਕਾਰਵਾਈ ਨਹੀਂ ਹੋ ਰਹੀ। ਤੁਹਾਡੇ ਪ੍ਰਧਾਨ ਵੀ ਗਏ ਸੀਗੇ, ਵੱਡੇ ਲੀਡਰ ਕਾਂਗਰਸ ਦੇ ਗਏ ਸੀਗੇ, ਉਹਨਾਂ ਨੂੰ ਵੀ ਵੱਡੇ ਸਮੇਂ ਤੱਕ ਹਿਰਾਸਤ ਦੇ ਵਿੱਚ ਰੱਖਿਆ ਗਿਆ। ਤਾਂ ਹੁਣ ਤੁਸੀਂ ਜਾ ਰਹੇ ਹੋ?
ਦੇਖੋ, ਗੱਲ ਇਹ ਹੈ ਕਿ ਸਾਡਾ ਇਸ ਹਿੰਦੁਸਤਾਨ ਦਾ ਜਿਹੜਾ ਲੋਕਤੰਤਰ ਹੈ, ਜਿਹੜਾ ਭੀਮ ਰਾਓ ਅੰਬੇਦਕਰ ਜੀ ਦਾ ਦਿੱਤਾ ਸੰਵਿਧਾਨ ਹੈ, ਉਹਦੇ ਤਹਿਤ ਜੋ ਸਰਕਾਰਾਂ ਚੱਲਣੀਆਂ ਚਾਹੀਦੀਆਂ। ਜਦੋਂ ਦੀ ਮੋਦੀ ਸਰਕਾਰ ਆਈ ਹੈ, ਜਦੋਂ ਦੀ ਯੋਗੀ ਸਰਕਾਰ ਆਈ ਹੈ, ਇੱਕੋ ਗੱਲ ਹਿੰਦੁਸਤਾਨ ਦੇ ਵਿੱਚ ਜਿਹੜੀ ਸਭ ਤੋਂ ਪਹਿਲਾਂ ਚੱਲੀ, ਜਿਹਨੂੰ ਕਾਂਗਰਸ ਨੇ ਅੱਗੇ ਰੱਖ ਕੇ ਚੱਲਿਆ, ਸੰਵਿਧਾਨ ਬਚਾਓ, ਦੇਸ਼ ਬਚਾਓ। ਅੱਜ ਉਹ ਸੱਚ ਸਾਹਮਣੇ ਆ ਗਿਆ ਕਿ ਮੋਦੀ ਤੇ ਉਹਦੀ ਯੋਗੀ ਸਰਕਾਰ ਜਿਹੜੀ ਹੈ ਦੇਸ਼ ਦੇ ਵਿੱਚ ਡਾਕਟਰ ਭੀਮ ਰਾਓ ਜੀ ਦੇ ਦਿੱਤੇ ਸੰਵਿਧਾਨ ਨੂੰ, ਦੇਸ਼ ਦੇ ਵਿੱਚ ਲੋਕਤੰਤਰ, ਆਜ਼ਾਦੀ ਤੋਂ ਬਾਅਦ ਆਏ ਲੋਕਤੰਤਰ ਦਾ ਘਾਣ ਕਰਕੇ ਉਹ ਡਿਕਟੇਟਰਸ਼ਾਹੀ ਰਾਜ ਕਰਨਾ ਚਾਹੁੰਦੇ ਨੇ, ਉਹ ਹਿਟਲਰੀ ਰਾਜ ਕਰਨਾ ਚਾਹੁੰਦੇ ਨੇ, ਉਹ ਚਾਈਨਾ ਵਰਗਾ ਰਾਜ ਕਰਨਾ ਚਾਹੁੰਦੇ ਨੇ, ਉਹ ਅਫਗਾਨਿਸਤਾਨ ਵਰਗਾ ਰਾਜ ਕਰਨਾ ਚਾਹੁੰਦੇ ਨੇ। ਉਹ ਨਹੀਂ ਚੱਲੂਗਾ, ਕਿਉਂਕਿ ਇਸ ਦੇਸ਼ ਨੇ ਕਦੀ ਵੀ, ਉਹ ਚਾਹੇ ਅਬਦਾਲੀ ਆਇਆ ਹੋਵੇ, ਚਾਹੇ ਗਜ਼ਨੀ ਆਇਆ ਹੋਵੇ, ਚਾਹੇ ਔਰੰਗਜ਼ੇਬ ਆਇਆ ਹੋਵੇ, ਚਾਹੇ ਉਹ ਅੰਗਰੇਜ਼ ਆਏ ਹੋਣ ਤੇ ਚਾਹੇ ਅੱਜ ਮੋਦੀ ਉਹੋ ਜਿਹਾ ਕੰਮ ਕਰਨ ਦੀ ਕੋਸ਼ਿਸ਼ ਕਰੇ, ਇਸ ਦੇਸ਼ ਦੇ ਲੋਕ ਜਿਹੜੇ ਨੇ ਉਹਨੂੰ ਕਦੀ ਬਰਦਾਸ਼ਤ।
ਨਾਗਰਾ ਸਾਹਿਬ, ਜਿਸ ਤਰ੍ਹਾਂ ਦੁਬਾਰਾ ਬਿਆਨਬਾਜ਼ੀ ਹੋ ਰਹੀ ਹੈ ਉਹਨਾਂ ਵੱਲੋਂ, ਹਲੇ ਵੀ ਜਿਹੜਾ ਕੰਡੈਮ ਨਹੀਂ ਕੀਤਾ ਜਾ ਰਿਹਾ ਕਿ ਇਹ ਜਿਹੜਾ ਵਾਰਦਾਤ ਹੋਈ ਆ ਤੇ ਇਨਸਾਨੀਅਤ ਨੂੰ ਸ਼ਰਮਸਾਰ ਕਰਨ ਲੱਗਦਾ ਤੁਹਾਨੂੰ ਬਿਆਨਬਾਜ਼ੀ ਜਿਹੜੀ ਹੋ ਰਹੀ ਹੈ?
ਦੇਖੋ, ਜਿਹੜੇ ਇਹ ਉਹਨਾਂ ਲੋਕਾਂ ਨੂੰ ਸ਼ਰਮ ਆਉਣੀ ਚਾਹੀਦੀ ਹੈ ਜਿਨ੍ਹਾਂ ਮਾਵਾਂ ਦੀਆਂ ਕੁੱਖਾਂ ਖਾਲੀ ਹੋ ਗਈਆਂ, ਜਿਨ੍ਹਾਂ ਦੇ ਸਿਰ ਦੇ ਸਾਈਂ ਚਲੇ ਗਏ ਔਰ ਜਿਨ੍ਹਾਂ ਦੇ ਘਰ ਬਰਬਾਦ ਹੋ ਗਏ। ਔਰ ਉਸ ਤੋਂ ਵੱਡੀ ਗੱਲ, ਜਿਹੜੀ ਬਰਬਰਤਾ ਦੇ ਨਾਲ ਇਹ ਕੰਮ ਕੀਤਾ ਗਿਆ, ਮੇਰੇ ਖਿਆਲ ਦੇ ਵਿੱਚ ਤੁਸੀਂ ਸਾਰਿਆਂ ਨੇ, ਸਾਰੀ ਦੁਨੀਆ ਨੇ ਉਹ ਵੀਡੀਓ ਦੇਖੀ ਔਰ ਮੈਨੂੰ ਇਸ ਤਰ੍ਹਾਂ ਲੱਗਦਾ ਕਿ ਇਦੋਂ ਵੱਡਾ ਕਰੂਰਤਾ ਵਾਲਾ ਕਦਮ ਕੋਈ ਨਹੀਂ ਹੋ ਸਕਦਾ। ਜਾਂ ਤਾਂ ਆਪਾਂ ਨੇ ਦੇਖਿਆ ਸੀਗਾ ISISI ਜਿਹੜਾ ਉਹ ਇਸ ਤਰ੍ਹਾਂ ਦੇ ਕਰੂਰ ਕੰਮ ਕਰਿਆ ਕਰਦੀ ਸੀ ਵੀ ਬੰਦਾ ਬਿਠਾਇਆ, ਉਹਦੀ ਗਰਦਨ ਲਾਹਤੀ।
ਜਾਂ ਦੇਖਦੇ ਸੀ ਤਾਲਿਬਾਨ ਇਹੋ ਜਿਹਾ ਕੰਮ ਕਰਦੇ ਨੇ ਕਿ ਜਿਹਨੂੰ ਰੱਖ ਕੇ ਉਹਦੇ ਸਿਰ 'ਚ ਗੋਲੀ ਮਾਰਤੀ ਜਾਂ ਜਿੱਥੇ ਮਰਜ਼ੀ ਉਹਨੂੰ ਦੈੜਤਾ। ਇਦਾਂ ਦਾ ਕਰੂਰਤਾ ਦਾ ਕਦਮ ਇੱਕ ਰਾਜ ਗ੍ਰਹਿ ਮੰਤਰੀ ਦਾ ਬੇਟਾ ਕਰੇ, ਔਰ ਮੈਂ ਸਮਝਦਾ ਕਿ ਅਜੇ ਤੱਕ ਉਹ ਰਾਜ ਗ੍ਰਹਿ ਮੰਤਰੀ ਆਪਣੇ ਪਦ ਤੇ ਬੈਠਾ ਰਵੇ ਔਰ ਪ੍ਰਧਾਨ ਮੰਤਰੀ ਉਹਨੂੰ ਬਰਖਾਸਤ ਨਾ ਕਰੇ, ਇਦੋਂ ਸ਼ਰਮਸ਼ਾਰ ਗੱਲ ਸਾਡੇ ਲੋਕਤੰਤਰ ਦੇ ਵਿੱਚ ਨਹੀਂ ਹੋ ਸਕਦੀ।
ਤੇ ਹੁਣ ਜੇ ਰੋਕਣ ਦੀ ਜੇ
ਨਾਗਰਾ ਸਾਹਿਬ, ਸੋ ਮੋਟੋ ਨੋਟਿਸ ਲਿਆ ਸੁਪਰੀਮ ਕੋਰਟ ਨੇ, ਉਹਦੇ ਉੱਤੇ ਕਿੱਦਾਂ ਵੇਖਦੇ ਹੋ?
ਦੇਖੋ, ਜਿਹੜਾ ਸੁਪਰੀਮ ਕੋਰਟ ਨੇ ਸੂਓ ਮੋਟੋ ਨੋਟਿਸ ਲਿਆ ਆ, ਇਹ ਸੁਪਰੀਮ ਕੋਰਟ ਦਾ ਇੱਕ ਪ੍ਰੈਰੋਗੇਟਿਵ ਆ। ਸੁਪਰੀਮ ਕੋਰਟ ਉਦੋਂ ਸੂਓ ਮੋਟੋ ਨੋਟਿਸ ਲੈਂਦੀ ਹੈ ਜਦੋਂ ਕਿ ਉਹ ਇਹ ਮਹਿਸੂਸ ਕਰਦੀ ਹੈ ਕਿ ਦੇਸ਼ ਦੇ ਵਿੱਚ ਇੱਕ ਇਹੋ ਜਿਹੀ ਗੈਰ ਕਾਨੂੰਨੀ ਘਟਨਾ ਹੋ ਗਈ ਹੈ ਜਿਹਦੇ ਤੇ ਕਾਨੂੰਨ ਸ਼ਾਇਦ ਉਸ ਤਰ੍ਹਾਂ ਦਾ ਰੋਲ ਅਦਾ ਨਹੀਂ ਕਰ ਰਿਹਾ, ਸਰਕਾਰਾਂ ਉਸ ਤਰ੍ਹਾਂ ਦਾ ਰੋਲ ਅਦਾ ਨਹੀਂ ਕਰ ਰਹੀਆਂ ਜਿਸ ਤਰ੍ਹਾਂ ਦਾ ਸਰਕਾਰਾਂ ਨੂੰ ਤੇ ਸਰਕਾਰਾਂ ਦੇ ਤਹਿਤ ਕਾਨੂੰਨ ਨੂੰ ਕਰਨਾ ਚਾਹੀਦਾ। ਫਿਰ ਸੁਪਰੀਮ ਕੋਰਟ ਦੇ ਕੋਲ ਸੂਓ ਮੋਟੋ ਨੋਟਿਸ ਲੈਣ ਦਾ ਇਹ ਅਧਿਕਾਰ ਹੁੰਦਾ ਔਰ ਉਸ ਅਧਿਕਾਰ ਦੇ ਤਹਿਤ ਸੁਪਰੀਮ ਕੋਰਟ ਨੇ ਸੂਓ ਮੋਟੋ ਨੋਟਿਸ ਲਿਆ।
ਡਾਕਟਰ ਸਾਹਿਬ, ਇਹ ਰੋਕਣ ਦੀ ਕੋਸ਼ਿਸ਼ ਕੀਤੀ ਜਾਂ ਬੈਰੀਕੇਡ ਕੀਤੀ ਉੱਥੇ, ਕਿਉਂਕਿ ਜਿਸ ਤਰ੍ਹਾਂ ਕੱਲ ਵੀ ਜਿਹੜਾ ਚੰਡੀਗੜ੍ਹ ਦੇ ਵਿੱਚ ਇਸ ਤਰ੍ਹਾਂ ਦਾ ਹੋਇਆ, ਜੇ ਉੱਥੇ ਤੁਹਾਨੂੰ ਰੋਕਣ ਦੀ ਕੋਸ਼ਿਸ਼ ਕੀਤੀ, ਰੁਕੇਂਗੇ ਉਹ?
ਦੇਖੋ, ਮੇਰੀ ਗੱਲ ਸੁਣੋ, ਇਹ ਜਿਹੜਾ ਪ੍ਰੈਰੋਗੇਟਿਵ ਹੈਗਾ ਆ ਔਰ ਇਹ ਫੈਸਲਾ ਜਿਹੜਾ ਆ ਆਲ ਇੰਡੀਆ ਕਾਂਗਰਸ ਕਮੇਟੀ ਤੇ ਸੂਬੇ ਦੇ ਪ੍ਰਧਾਨ ਸਾਹਿਬ ਦਾ ਆ। ਜੋ ਸਾਨੂੰ ਸਾਡੇ ਜਰਨੈਲ ਕਹਿਣਗੇ, ਅਸੀਂ ਤਾਂ ਫੌਜਾਂ ਆ, ਉਹਨਾਂ ਦੇ ਮਗਰ ਡਟ ਜਾਣਾ ਆ।
ਠੀਕ ਹੈ।
ਠੀਕ ਹੈ ਜੀ, ਧੰਨਵਾਦ।
ਨਾਗਰਾ ਸਾਹਿਬ, ਇੱਕ ਸਵਾਲ ਹੈ।
ਤੇ ਲਗਾਤਾਰ ਤਸਵੀਰ।